ਕਿਵੇਂ ਕਰਾਂ ਧੰਨਵਾਦ, ਸੁਣੀ ਤੁਸੀਂ ਅਰਜ਼ ਨਿਮਾਣਿਆਂ ਦੀ। ਖੁਸ਼ੀ ਸਾਂਭੀ ਨਾ ਜਾਂਦੀ ਪ੍ਰੇਮੀਆਂ ਦੇ ਲਾਣਿਆਂ ਦੀ। ਕਿਵੇਂ ਕਰਾਂ ਧੰਨਵਾਦ, ਸੁਣੀ ਤੁਸੀਂ ਅਰਜ਼ ਨਿਮਾਣਿਆਂ ਦੀ। ਖੁਸ਼ੀ ਸਾਂਭੀ ਨਾ ਜਾਂਦੀ ਪ੍ਰੇਮੀਆਂ ਦੇ ਲਾਣਿਆਂ ਦੀ। ਲਾਈਵ ਆ ਕੇ ਦੁੱਖ ਚੱਕ ਤੇ ਕਰਤੇ ਦੂਰ ਹਨੇਰੇ ਜੀ, ਉਹ ਕਰਤੇ ਦੂਰ ਹਨੇਰੇ ਜੀ। ਧੰਨ ਪ੍ਰੇਮੀ ਹੋ ਗਏ ਦਰਸ਼ਨ ਕਰਕੇ ਤੇਰੇ ਜੀ, ਧੰਨ ਪ੍ਰੇਮੀ ਹੋ ਗਏ ਦਰਸ਼ਨ ਕਰਕੇ ਤੇਰੇ ਜੀ। ਪਹਿਲਾਂ ਨਾਲੋਂ ਫਿੱਟ, ਚਿਹਰੇ ਤੇ ਦੁੱਗਣਾ ਨੂਰ ਸੱਚੀ। ਹੁਣ ਆ ਕੇ ਨਾ ਜਾਵੀਂ ਸਾਡੇ ਕੋਲੋਂ ਦੂਰ ਸੱਚੀ। ਪਹਿਲਾਂ ਨਾਲੋਂ ਫਿੱਟ, ਚਿਹਰੇ ਤੇ ਦੁੱਗਣਾ ਨੂਰ ਸੱਚੀ। ਹੁਣ ਆ ਕੇ ਨਾ ਜਾਵੀਂ ਸਾਡੇ ਕੋਲੋਂ ਦੂਰ ਸੱਚੀ। ਨਾਲੇ ਮਾਰ ਜਾਵੀਂ ਹੁਣ ਗੇੜਾ, ਨਾਲੇ ਮਾਰ ਜਾਵੀਂ ਹੁਣ ਗੇੜਾ ਆ ਵਿੱਚ ਸਰਸੇ ਡੇਰੇ ਜੀ, ਓ ਬਾਪੂ ਸਰਸੇ ਡੇਰੇ ਜੀ। ਧੰਨ ਪ੍ਰੇਮੀ ਹੋ ਗਏ ਦਰਸ਼ਨ ਕਰਕੇ ਤੇਰੇ ਜੀ, ਧੰਨ ਪ੍ਰੇਮੀ ਹੋ ਗਏ ਦਰਸ਼ਨ ਕਰਕੇ ਤੇਰੇ ਜੀ, ਧੰਨ ਪ੍ਰੇਮੀ ਹੋ ਗਏ ਦਰਸ਼ਨ ਕਰਕੇ ਤੇਰੇ ਜੀ।